ਕੱਲ੍ਹ
ਹਾਂਜੀ ਸਰ, ਇਹ ਜਿਹੜਾ ਸ਼ੁਰੂ ਪ੍ਰੋਗਰਾਮ ਹੈ, ਇਹਦਾ ਸਾਰੀ ਜਾਣਕਾਰੀ ਜਿਹੜੀ ਆ ਵੀ ਇੱਥੋਂ ਫੜਿਆ, ਕਿੱਥੋਂ ਫੜਿਆ ਸਾਰਾ?
ਹਾਂਜੀ, ਮਾਨਯੋਗ ਸੀਐਮ ਪੰਜਾਬ ਸ- ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੁੱਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ, ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ D S P investigation Gurinder Nagra, incharge C I A Amandeep, ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ, ਬਿਗ ਸਪਲਾਇਰ ਨੇ, ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਅ, ਤਰਨਤਾਰਨ ਦੇ ਯੁਵਕ ਨੇ ਜਿਹੜੇ ਕਿ ਯੂਰਪ ਦੇ ਵਿੱਚ ਬਹਿ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਹੈ, ਇੱਕ ਗਿਰੋਹ ਚਲਾ ਰਹੇ ਹੈ। ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਐਵੈਨਿਊ ਤਰਨਤਾਰਨ, ਉੱਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ, ਇੱਕ ਦਾ ਨਾਂ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਂ ਜਗਰੂਪ ਸਿੰਘ ਉਰਫ ਯੂਕੇ, ਜਿਹੜੇ ਕਿ ਦੋਵੇਂ ਹੀ ਫਤਿਹ ਚ ਅ, ਦੋਵੇਂ ਹੀ ਮੁਗਲ ਅ, ਆਪਣਾ ਫਤਿਹ ਚੱਕ ਦੇ ਰਹਿਣ ਵਾਲੇ ਹੈ ਤੇ ਇੱਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ। ਇਹਨਾਂ ਨੂੰ ਕਾਬੂ ਕਰਕੇ ਜਦੋਂ ਘਰ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ ਪੰਜ ਕਿਲੋ ਹੀਰੋਇਨ, ਸੱਤ ਜਿਹੜੇ ਸੋਫਿਸਟੀਕੇਟਿਡ ਤੀਹ ਬੋਰ ਦੇ ਪਿਸਟਲ, ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ ਸੱਤ ਲੱਖ ਵੀਹ ਹਜ਼ਾਰ ਰੁਪਏ ਜਿਹੜੀ ਡਰੱਗ ਮਨੀ ਹੈ, ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿਹਨੂੰ ਇੱਕ ਆਪਾਂ ਇੱਕ ਬਹੁਤ ਅ, ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ। ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਦੋਂ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਵੀ ਜਿਹੜੇ ਕਿ ਛੁਪੇ ਹੋਏ ਜਿਹੜੇ ਡਰੱਗ ਸਮਗਲਰ ਨੇ, ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ, ਕਾਫੀ ਪੈਡਲਰ, ਸਪਲਾਇਰਸ, ਹਰ ਤਰ੍ਹਾਂ ਦੇ ਸਮਗਲਰਸ ਹੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ ਛੁਪ ਕੇ ਕੰਮ ਕਰ ਰਹੇ ਆ, ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ, ਉਹਨਾਂ ਨੂੰ ਵੀ ਫੜ ਫੜ ਕੇ ਅਸੀਂ ਅ, ਅੰਦਰ ਕਰ ਰਹੇ ਨੇ ਤੇ ਉਹਦੇ ਤਹਿਤ ਹੀ ਇਹ ਜਿਹੜੇ ਦੋ ਅ, ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਆ।
ਇਹਨਾਂ ਦੇ ਸਰ ਪਹਿਲਾਂ ਵੀ ਕੋਈ ਪਰਚਾ ਹੈ?
ਨਹੀਂ, ਹਜੇ ਇਹਨਾਂ ਦੇ ਅ, ਪ- ਪਹਿਲੇ ਜਿਹੜੇ ਕੋਈ ਪਰਚੇ ਆ ਉਹ ਸਾਹਮਣੇ ਨਹੀਂ ਆਏ ਆ। ਇਹਨਾਂ ਦੇ ਗਿਰੋਹ ਦੇ ਸਾਨੂੰ ਹੋਰ ਬੰਦਿਆਂ ਦੇ ਨਾਂ ਜਿਹੜੇ ਉਜਾਗਰ ਹੋਏ ਨੇ ਤੇ ਉਹਨਾਂ ਦੀ ਧਰਪਕੜ ਲਈ ਅ, ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਹੋ- ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਏਗੀ।
ਸਰ, ਸਪਲਾਈ ਚੈਨ ਇੱਥੋਂ ਫਿਰ ਅਹ, ਪੰਜਾਬ 'ਚ ਹੀ ਪੂਰੇ ਕਰਦੇ ਸੀ ਜਾਂ ਕਿਸ ਤਰੀਕੇ ਨਾਲ?
ਇਹ ਡਰੋਨ ਦਾ ਹੀ ਸਮਾਨ ਮੰਗਵਾਉਂਦੇ ਸੀਗੇ।
ਨਹੀਂ, ਸਪਲਾਈ ਪੰਜਾਬ 'ਚ ਕਰਦੇ ਸੀ ਜਾਂ ਕਿਸ ਤਰੀਕੇ?
ਹਾਂਜੀ, ਇੱਥੇ ਲੋਕਲੀ ਇਹ ਸਪਲਾਈ ਅੱਗੇ ਸਮਾਨ ਵੇਚਦੇ ਸੀਗੇ।
ਸਰ, ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਸੀ ਕੋਠੀ ਕਿਰਾਏ ਤੇ ਲੈ ਕੇ?
ਇਹ ਅਬ ਕਰਦੇ ਜਾਂਚ ਦਾ ਵਿਸ਼ਾ ਹੈ, ਅ, ਪਿਛਲੇ ਤਕਰੀਬਨ ਪੰਜ ਛੇ ਮਹੀਨੇ ਤੋਂ ਉੱਥੇ ਰਹਿ ਹੀ ਰਹੀ ਸੀਗੇ।
ਸਰ, ਇਸ ਇਲਾਕੇ ਵਿੱਚ ਪਹਿਲਾਂ ਵੀ ਨਾ ਕੋਠੀ ਵਿੱਚ ਟ੍ਰੈਮਾਡੋਲ ਦੀ ਵੱਡੀ ਕੁਆਂਟੀਟੀ ਅੰਮ੍ਰਿਤਸਰ ਪੁਲਿਸ ਵੱਲੋਂ ਫੜ ਕੇ ਬਰਾਮਦ ਹੋਈ ਸੀ।
ਹੂੰ ਹੂੰ।
ਇੱਧਰ ਇਸ ਸੰਬੰਧੀ ਕੋਈ ਗੱਲਬਾਤ ਆਈ ਸਾਹਮਣੇ ਇਹਦੇ ਵਿੱਚ?
ਨਹੀਂ, ਉਹਦੇ ਬਾਰੇ 'ਚ ਆਪਾਂ ਤਫਤੀਸ਼ ਦੌਰਾਨ ਵੇਖ ਲੈਂਦੇ, ਮੇਰੇ ਧਿਆਨ 'ਚ ਨਹੀਂ ਹੈ।
ਸਰ, ਪੁਲਿਸ ਰਿਮਾਂਡ ਲੈ ਲਿਆ?
ਇਹ ਹੁਣ ਪੇਸ਼ ਕਰਾਂਗੇ ਜੀ, ਹੁਣ ਪੇਸ਼ ਕਰਕੇ ਇਹਨਾਂ ਦਾ ਵੱਧ ਤੋਂ ਵੱਧ ਰਿਮਾਂਡ ਲਵਾਂਗੇ।